ਰਾਜਵੀਰ ਜਵੰਡਾ ਦੀ ਡੈਥ ਦੀ ਲੈਸ ਦਾ ਦੁੱਖ ਹਰ ਇੱਕ ਪੰਜਾਬੀ ਨੂੰ ਆ ਹਰੇ ਕੋ ਇਨਸਾਨ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਉਹਨੂੰ ਆ ਮੈਂ ਇੱਕ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਜਿੰਨਾ ਸ਼ੈ ਤੁਹਾਨੂੰ ਰਿਅਲਾਈਜ਼ ਹੋਊਗਾ ਕਿ ਇਹ ਕਿਹੋ ਜਿਹਾ ਇਨਸਾਨ ਆ ਕਿਹੋ ਜਿਹਾ ਹੀਰਾ ਜਿਹੜਾ ਆਪਾਂ ਗਵਾ ਲਿਆ ਕਿਸਾਨ ਅੰਦੋਲਨ ਦੀ ਗੱਲ ਆ ਉੱਥੇ ਅਸੀਂ ਮਿਲ ਲੈ ਕਰਾਉਂਦੇ ਸੀ ਲੋਕਾਂ ਦੇ ਲਈ ਕਿਉਂਕਿ ਲੋਕ ਡਿਪਰੈਸ ਬਹੁਤ ਲੋਕ ਡਿਪਰੈਸ ਸਨ ਔਰ ਉਹਨਾਂ ਨੂੰ ਕੀ ਉਹਨਾਂ ਨੂੰ ਕੋਈ ਖੁਸ਼ੀ ਦੇ ਸਕੀਏ ਤਾਂ ਉਹਦੇ ਲਈ ਮੇਲੇ ਕਰਾਈ ਜਾਂਦੇ ਸੀ ਉਹਨਾਂ ਵਿੱਚ ਰਾਜਵੀਰ ਵੀ ਆਏ ਔਰ ਉਹਨਾਂ ਦੀ ਪਰਫਾਰਮੈਂਸ ਤੋਂ ਕੁਛ ਦਿਨ ਪਹਿਲਾਂ ਉਹਨਾਂ ਨੂੰ ਇੰਡੀਆ ਆਪਣੇ ਪੰਜਾਬ ਤੋਂ ਇੱਕ ਕਾਲ ਆਉਂਦੀ ਹੈ ਕਿ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਹੈ ਮਨ ਭਰਿਆ ਰੋਂਦੇ ਸਾਨੂੰ ਉਸ ਚੀਜ਼ ਦਾ ਪਤਾ ਲੱਗਾ ਮੈਂ ਰਾਜਵੀਰ ਕੋ ਗਿਆ ਅਸੀਂ ਟੀਮ ਤੇ ਮੀਟਿੰਗ ਕੀਤੀ ਮੀਟਿੰਗ ਕਰਕੇ ਰਾਜਵੀਰ ਕੋ ਗਏ ਅਸੀਂ ਕਿਹਾ ਕਿ ਭਾਈ ਤੁਸੀਂ ਆਪਣਾ ਜਿਹੜਾ ਪਰਫਾਰਮੈਂਸ ਹੈ ਉਹ ਰਹਿਣ ਦਿਓ ਤੁਸੀਂ ਪੰਜਾਬ ਜਾਓ ਸਾਨੂੰ ਪਤਾ ਤੁਸੀਂ ਦੁਖੀ ਹੋ ਤੁਹਾਡਾ ਮਨ ਭਰਿਆ ਔਰ ਉਹਨਾਂ ਨੇ ਸਾਨੂੰ ਰੋਕਿਆ ਹੁੰਦੇ ਡਾਕਟਰ ਸਾਹਿਬ ਮੈਂ ਇੱਥੇ ਪਰਫਾਰਮ ਕਰਨ ਆਇਆ ਇਨ੍ਹਾਂ ਲੋਕਾਂ ਲਈ ਮੈਂ ਆਪਣਾ ਬਹੁਤ ਕੁਝ ਗਵਾ ਲਿਆ ਪਰ ਇਨ੍ਹਾਂ ਲੋਕਾਂ ਨੇ ਵੀ ਆਪਣਾ ਬਹੁਤ ਕੁਝ ਗਵਾਇਆ ਮੈਂ ਇੱਥੇ ਕੁਝ ਕਿਸੇ ਰੀਜ਼ਨ ਲਈ ਆਇਆ ਸੀ ਔਰ ਮੈਂ ਉਹ ਰੀਜ਼ਨ ਪੂਰਾ ਕਰਕੇ ਜਾਊਂਗਾ ਉਸ ਸਟੇਜ ਤੇ ਉਹਨਾਂ ਨੇ ਪਰਫਾਰਮ ਕੀਤਾ ਪਰਫਾਰਮ ਕਰਕੇ ਪੰਜਾਬ ਤੁਰ ਕੇ ਕਿਸੇ ਨੂੰ ਝਲਕ ਵੀ ਨਹੀਂ ਹੁੰਦੀ ਤੀ ਕਿ ਉਹਨਾਂ ਦੇ ਨਾਲ ਉਹਦੋਂ ਕੀ ਹੋਇਆ ਅਸੀਂ ਬਾਅਦ ਵਿੱਚ ਉਹਨਾਂ ਦੇ ਪਿੰਡ ਗਏ ਪਿੰਡ ਜਾ ਕੇ ਉਹਨਾਂ ਨੂੰ ਮਿਲੇ ਔਰ ਅੱਜ ਦੁੱਖ ਹੁੰਦਾ ਕਿ ਯਾਰ ਅਸੀਂ ਐਸੇ ਹੀਰੇ ਨੂੰ ਗਵਾ ਲਿਆ ਅਸੀਂ ਚੰਗੇ ਇਨਸਾਨ ਨੂੰ ਗਵਾ ਲਿਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸਾਂ ਜਿਹਨੂੰ ਅਸੀਂ ਸੁਣਦੇ ਸਾਂ ਕਿੰਨੇ ਸੋਹਣੇ ਗੀਤ ਗਾਉਂਦੇ ਸੀ ਅੱਜ ਉਹ ਆਵਾਜ਼ ਜਿਹੜੀ ਹੈ ਸਦਾ ਲਈ ਸਾਡੇ ਨਾਲ ਸੜਤ ਦੂਰ ਹੋ ਗਈ ਔਰ ਵੱਡਾ ਦੁੱਖ ਇਸ ਗੱਲ ਦਾ ਕਿ ਉਹ ਜਾਨ ਬਚਾਈ ਜਾ ਸਕਦੀ ਸੀ ਜੇ ਸਿਰਫ ਤੇ ਸਿਰਫ ਸਾਡਾ ਧਿਆਨ ਰੋਡ ਸੇਫਟੀ ਵੱਲ ਹੁੰਦਾ ਕਿੰਨੀਆਂ ਜਾਨਾਂ ਜਾਂਦੀਆਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰਾਂ ਨੂੰ ਜੇ ਵਾਅਕ ਯੇ ਅਸੀਂ ਰਾਜਵੀਰ ਨੂੰ ਯਾਦ ਕਰਨਾ ਚਾਹੁੰਦੇ ਆ ਯਾਦ ਰੱਖਣਾ ਚਾਹੁੰਦੇ ਆ ਤੇ ਰੋਡ ਸੇਫਟੀ ਦੇ ਉੱਤੇ ਕੰਮ ਕਰੀਏ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਤੇ ਹਰੇਕ ਕਿਸਾਨ ਮਜ਼ਦੂਰ ਪੰਜਾਬੀ ਨੂੰ ਆਜਾਤ ਜੋੜ ਕੇ ਬੇਨਤੀ ਕਰਦਾ ਉਸ ਇਨਸਾਨ ਦੇ ਲਈ ਅਰਦਾਸ ਜ਼ਰੂਰ ਕਰਿਓ ਉਸਦੇ ਪਰਿਵਾਰ ਲਈ ਅਰਦਾਸ ਜ਼ਰੂਰ ਕਰਿਓ ਰਾਜਵੀਰ ਜਵੰਡਾ ਦੀ ਦੱਤ ਦੀ ਦੱਤ ਦਾ ਦੋਖ ਹਰ ਇੱਕ ਪੰਜਾਬੀ ਨੂੰ ਆ ਹਰ ਇੱਕ ਕੋ ਇਨਸਾਨ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਉਹਨੂੰ ਮੈਂ ਇੱਕ ਕિસ્ਸਾ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਜਿੰਨਾ ਸੇ ਤੁਹਾਨੂੰ ਰਿਅਲਾਈਜ਼ ਹੋਊਗਾ ਕਿ ਇਹ ਕਿਹੋ ਜਿਹਾ ਇਨਸਾਨ ਹੈ ਆ ਕਿਹੋ ਜਿਹਾ ਹੀਰਾ ਜਿਹੜਾ ਆਪਾਂ ਗਵਾ ਲਿਆ ਕਿਸਾਨ ਅੰਦੋਲਨ ਦੀ ਗੱਲ ਆ ਉੱਥੇ ਅਸੀਂ ਮੇਲੇ ਕਰਾਉਂਦੇ ਸੀ ਲੋਕਾਂ ਦੇ ਲਈ ਕਿਉਂਕਿ ਲੋਕ ਡਿਪਰੈਸ ਬਹੁਤ ਲੋਕ ਡਿਪਰੈਸ ਹਨ ਔਰ ਉਹਨਾਂ ਨੂੰ ਕੀ ਉਹਨਾਂ ਨੂੰ ਕੋਈ ਖੁਸ਼ੀ ਦੇ ਸਕੀਏ ਤਾਂ ਉਹਦੇ ਲਈ ਮੇਲੇ ਕਰਾਏ ਜਾਂਦੇ ਸੀ ਉਹਨਾਂ ਵਿੱਚ ਰਾਜਵੀਰ ਵੀ ਆਏ। ਔਰ ਉਹਨਾਂ ਦੀ ਪਰਫਾਰਮੈਂਸ ਤੋਂ ਕੁਛ ਦਿਨ ਪਹਿਲਾਂ ਉਹਨਾਂ ਨੂੰ ਇੰਡੀਆ ਆਪਣੇ ਪੰਜਾਬ ਤੋਂ ਇੱਕ ਕਾਲ ਆਉਂਦੀ ਆ ਕਿ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਆ। ਮਨ ਭਰਿਆ ਰੋਣ ਦੇ ਸਾਨੂੰ ਉਸ ਚੀਜ਼ ਦਾ ਪਤਾ ਲੱਗਾ। ਮੈਂ ਰਾਜਵੀਰ ਕੋ ਗਿਆ, ਅਸੀਂ ਟੀਮ ਤੇ ਮੀਟਿੰਗ ਕੀਤੀ, ਮੀਟਿੰਗ ਕਰਕੇ ਰਾਜਵੀਰ ਕੋ ਗਏ। ਐਸੀ ਕਿ ਬਾਈ ਤੁਸੀਂ ਆਪਣਾ ਜਿਹੜਾ ਪਰਫਾਰਮੈਂਸ ਆ ਉਹ ਰਹਿਣ ਦਿਓ, ਤੁਸੀਂ ਪੰਜਾਬ ਜਾਓ। ਸਾਨੂੰ ਪਤਾ ਤੁਸੀਂ ਦੁਖੀ ਹੋ ਤੁਹਾਡਾ ਮਨ ਭਰਿਆ ਔਰ ਉਹਨਾਂ ਨੇ ਸਾਨੂੰ ਰੋਕਿਆ ਹੁੰਦੇ ਡਾਕਟਰ ਸਾਹਿਬ ਮੈਂ ਇੱਥੇ ਪਰਫਾਰਮ ਕਰਨ ਆਇਆ ਇਨ੍ਹਾਂ ਲੋਕਾਂ ਲਈ ਮੈਂ ਆਪਣਾ ਬਹੁਤ ਕੁਝ ਗਵਾ ਲਿਆ ਪਰ ਇਨ੍ਹਾਂ ਲੋਕਾਂ ਨੇ ਵੀ ਆਪਣਾ ਬਹੁਤ ਕੁਝ ਗਵਾਇਆ ਮੈਂ ਇੱਥੇ ਕੁਝ ਕਿਸੇ ਰੀਜ਼ਨ ਲਈ ਆਇਆ ਥਾ ਔਰ ਮੈਂ ਉਹ ਰੀਜ਼ਨ ਪੂਰਾ ਕਰਕੇ ਜਾਊਂਗਾ ਉਸ ਸਟੇਜ ਤੇ ਉਹਨਾਂ ਨੇ ਪਰਫਾਰਮ ਕੀਤਾ ਪਰਫਾਰਮ ਕਰਕੇ ਪੰਜਾਬ ਤੁਰ ਕੇ ਕਿਸੇ ਨੂੰ ਝਲਕੋ ਨਹੀਂ ਹੁੰਦੀ ਕਿ ਉਹਨਾਂ ਦੇ ਨਾਲ ਉਦੋਂ ਕੀ ਹੋਇਆ ਅਸੀਂ ਬਾਅਦ ਵਿੱਚ ਉਹਨਾਂ ਦੇ ਪਿੰਡ ਗਏ ਪਿੰਡ ਜਾ ਕੇ ਉਹਨਾਂ ਨੂੰ ਮਿਲੇ ਔਰ ਅੱਜ ਦੁੱਖ ਹੁੰਦਾ ਕਿ ਯਾਰ ਅਸੀਂ ਐਸੇ ਹੀਰੇ ਨੂੰ ਗਵਾ ਲਿਆ ਅਸੀਂ ਚੰਗੇ ਇਨਸਾਨ ਨੂੰ ਗਵਾ ਲਿਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸਾਂ ਜਿਹਨੂੰ ਅਸੀਂ ਸੁਣਦੇ ਸਾਂ ਕਿੰਨੇ ਸੋਹਣੇ ਗੀਤ ਗਾਉਂਦੇ ਸੀ ਅੱਜ ਉਹ ਆਵਾਜ਼ ਜਿਹੜੀ ਹੈ ਸਦਾ ਲਈ ਸਾਡੇ ਨਾਲ ਸੜਤ ਦੂਰ ਹੋ ਗਈ ਔਰ ਵੱਡਾ ਦੁੱਖ ਇਸ ਗੱਲ ਦਾ ਕਿ ਉਹ ਜਾਨ ਬਚਾਈ ਜਾ ਸਕਦੀ ਸੀ ਜੇ ਸਿਰਫ ਤੇ ਸਿਰਫ ਸਾਡਾ ਧਿਆਨ ਰੋਡ ਸੇਫਟੀ ਵੱਲ ਹੁੰਦਾ ਕਿੰਨੀਆਂ ਜਾਨਾਂ ਜਾਂਦੀਆਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰਾਂ ਨੂੰ ਜੇ ਵਾਅਕ ਯੇ ਅਸੀਂ ਰਾਜਵੀਰ ਨੂੰ ਯਾਦ ਕਰਨਾ ਚਾਹੁੰਦੇ ਆ ਯਾਦ ਰੱਖਣਾ ਚਾਹੁੰਦੇ ਆ ਤੇ ਰੋਡ ਸੇਫਟੀ ਦੇ ਉੱਤੇ ਕੰਮ ਕਰੀਏ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਤੇ ਹਰੇਕ ਕਿਸਾਨ ਮਜ਼ਦੂਰ ਪੰਜਾਬੀ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਦਾ ਉਸ ਇਨਸਾਨ ਦੇ ਲਈ ਅਰਦਾਸ ਜ਼ਰੂਰ ਕਰਿਓ ਉਸਦੇ ਪਰਿਵਾਰ ਲਈ ਅਰਦਾਸ ਜ਼ਰੂਰ ਕਰਿਓ ਐ ਦੰਨੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027